ਸਾਰਾ ਘਰ ਕਹੀਆਂ ਨਾਲ ਪੱਟ ਕੇ ਉਹਦੇ ਵਿੱਚ ਸੁੱਟਿਆ। ਜ਼ਨਾਨੀਆਂ ਦੀ ਛਾਤੀ ਵੱਢ ਤੀ।
ਓਹੋ।
ਗੱਡੀਆਂ ਚੋਂ ਖਿੱਚ ਖਿੱਚ ਕੇ ਛਾਤੀ ਵੱਢ ਤੀ। ਤੇ ਉਹ ਜਦੋਂ ਗੱਡੀ ਚੋਂ ਵੇਖੀਆਂ ਤੇ ਉਹ ਫਿਰ ਆਪਣੇ ਵੀ ਕਹਿੰਦੇ, ਅਸੀਂ ਵੀ ਵੱਢਾਂਗੇ।
ਹਾਂ।
ਫਿਰ ਉਹਨਾਂ ਨੇ ਵੀ, ਫਿਰ ਲੜਾਈਆਂ 'ਚ ਕੀ ਬਚਦਾ? ਬੁਰੇ ਹਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਨਾਲ ਮੇਰੀ ਦਾਦੀ ਜੀ ਆ, ਜਿਨ੍ਹਾਂ ਦੀ ਉਮਰ ਲਗਭਗ 100 ਸਾਲ ਦੇ ਨੇੜੇ ਆ। ਪਤਾ ਨਹੀਂ ਸਾਲ 2 ਸਾਲ ਵੱਧ ਆ, ਪਤਾ ਨਹੀਂ ਘੱਟ ਆ, ਕਿਉਂਕਿ ਉਹਨਾਂ ਟਾਈਮਾਂ 'ਚ ਕਿਹੜਾ ਇੰਨਾ ਗੌਰ ਕਰਦੇ ਹੁੰਦੇ ਸੀ। ਤਾਂ ਆਪਾਂ ਸੁਣਦੇ ਆਂ ਵੀ 1947 ਦੇ ਵਿੱਚ ਕੀ ਕੁਝ ਹੋਇਆ। ਕੁਝ ਆਪਾਂ ਨੂੰ ਗਲਤ ਸੁਣਨ ਨੂੰ ਮਿਲਦਾ ਵਾ, ਕੁਝ ਸਹੀ ਸੁਣਨ ਨੂੰ ਮਿਲਦਾ। ਜੋ ਇਹਨਾਂ ਨੇ ਦੇਖਿਆ, ਜੋ ਇਹਨਾਂ ਨੇ ਹੰਢਾਇਆ, ਜੋ ਇਹਨਾਂ ਨਾਲ ਹੋਇਆ, ਆਪਾਂ ਉਹਦੇ ਬਾਰੇ ਗੱਲਾਂ ਬਾਤਾਂ ਕਰਦੇ ਆਂ। ਸਤਿ ਸ਼੍ਰੀ ਅਕਾਲ ਮਾਤਾ ਜੀ। ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਬੇਟਾ।
ਠੀਕ ਠਾਕ ਆ?
ਠੀਕ ਠਾਕ।
ਤੇ ਤੁਹਾਨੂੰ ਯਾਦ ਆ ਜਦੋਂ 1947 ਦੇ ਵਿੱਚ ਵੰਡ ਹੋਈ ਆ?
ਹਾਂ।
ਕੀ ਹੋਇਆ ਸੀ ਉਦੋਂ?
ਬਹੁਤ।
ਕਿੰਨੀ ਉਮਰ ਸੀ ਤੁਹਾਡੀ ਉਦੋਂ?
ਬਸ 15 ਕੁ ਸਾਲ ਦੀ ਸੀ।
15 ਸਾਲ। ਊਂ ਯਾਦ ਆ ਸਾਰਾ? ਠੀਕ ਆ। ਕਿਹੜਾ ਪਿੰਡ ਆਪਣਾ?
ਤੋਤੇ ਵਾਲੀ ਭੈਣੀ।
ਤੋਤੇ ਵਾਲੀ ਭੈਣੀ। ਠੀਕ ਆ। ਉੱਥੇ ਫਿਰ ਸਾਰੇ ਰਹਿੰਦੇ ਸੀ, ਮੁਸਲਮਾਨ, ਹਿੰਦੂ, ਸਿੱਖ?
ਇਕੱਠੇ ਹੀ ਰਹਿੰਦੇ ਸੀ, ਨਾਲ ਨਾਲ ਹੀ।
ਕੋਈ ਫਰਕ ਨਹੀਂ ਸੀ?
ਕੋਈ ਫਰਕ ਨਹੀਂ ਸੀ।
ਅੱਛਾ।
ਵਰਤ ਵਰਤਾਰਾ ਨਾਲ ਉਹਨਾਂ ਦੇ ਪੂਰਾ।
ਅੱਛਾ।
ਹਾਂ।
ਤੇ ਮਗਰੋਂ ਫਿਰ ਕੀ ਹੋ ਗਿਆ ਇਹੋ ਜਿਹਾ ਵੀ ਜਿਹੜਾ?
ਬਸ ਫਿਰ ਸਰਕਾਰ ਨੇ ਵੰਡ ਕਰਤੀ ਵੀ ਪਾਕਿਸਤਾਨ ਤੇ ਹਿੰਦੁਸਤਾਨ ਦੀ ਵੰਡ ਕਰਨੀ ਹੈ।
ਨਹੀਂ, ਉਹ ਫਿਰ ਉਹ ਤੁਹਾਨੂੰ ਖਬਰਾਂ ਕਿਵੇਂ ਪਤਾ ਲੱਗਦੀਆਂ ਸੀ? ਉਦੋਂ ਕਿਹੜਾ ਮੋਬਾਈਲ ਹੁੰਦੇ ਸੀ ਜਾਂ ਨਾ ਤਾਂ ਟੀਵੀ ਹੁੰਦੇ ਸੀ?
ਕੋਈ ਖਬਰ ਨਹੀਂ।
ਰੇਡੀਓ ਸੀਗੇ?
ਨਾ।
ਰੇਡੀਓ ਵੀ ਹੈ ਨਹੀਂ ਸੀ?
ਨਾ।
ਅੱਛਾ।
ਬਹੁਤ ਚਿਰ ਮਗਰੋਂ ਹੋਏ।
ਰੇਡੀਓ। ਤੇ ਫੇਰ ਪਤਾ ਕਿਵੇਂ ਲੱਗਦਾ ਸੀ? ਕੋਈ ਖਬਰ ਆਉਂਦੀ ਸੀ, ਕੋਈ ਗੱਲ ਹੁੰਦੀ ਸੀ ਤੇ ਪਤਾ ਕਿਵੇਂ ਲੱਗਦਾ ਸੀ?
ਇੰਨੀ ਖਬਰ ਕਿੱਥੇ ਆਉਂਦੀ ਸੀ?
ਅੱਛਾ।
ਸੁਣ ਸੁਣਾ ਕੇ, ਕੋਈ ਚਿੱਠੀਆਂ ਦੇ ਜ਼ਰੂਰ ਸਾਧਨ ਸੀ।
ਅੱਛਾ।
ਚਾਰ ਕੁ ਅੱਖਰ ਲਿਖ ਕੇ ਚਿੱਠੀ ਪਾ ਦਿੰਦੇ ਸੀ। ਤੇ ਸਾਡੇ ਤਾਂ ਪਿੰਡ ਜਦੋਂ, ਪਿੰਡ ਵੀ ਬਹੁਤ ਛੋਟਾ ਸੀ। ਵਿੱਚੇ ਮੁਸਲਮਾਨਾਂ ਦੇ ਰਹਿੰਦੇ ਸੀ।
ਠੀਕ ਆ।
ਤੇ ਉਹਨਾਂ ਨੇ ਸਾਡੇ ਘਰੇ ਜਦੋਂ ਇਹ ਪਤਾ ਲੱਗਿਆ ਵੀ ਤੁਹਾਨੂੰ ਜਾਣਾ ਪੈਣਾ, ਉਹ ਕਹਿੰਦੇ, ਆਹ ਚਾਰ ਦਿਨ ਆ, ਇਸ ਘਰੇ ਰੱਖਣਾ ਸਮਾਨ ਜਿਹੜੇ ਇਮਾਨਦਾਰ ਬੰਦੇ ਆ। ਮੇਰੇ ਪੇਕਿਆਂ ਦੇ ਘਰ ਪਰਤ ਹੱਥ ਜੋੜੇ।
ਅੱਛਾ, ਮੁਸਲਮਾਨਾਂ ਨੇ?
ਹਾਂ, ਵੀ ਆ ਕੇ ਇੱਥੋਂ ਤਾਂ ਲੈ ਲਾਂਗੇ।
ਅੱਛਾ, ਉਹਨਾਂ ਨੂੰ ਐਂ ਨਹੀਂ ਪਤਾ ਸੀ ਵੀ ਆਹ ਕੁਛ ਹੋਣਾ ਗਾ?
ਆਹ ਕੁਛ ਹੋਣਾ।
ਓਹੋ।
ਬਿਲਕੁਲ ਨਹੀਂ ਪਤਾ। ਆਹ ਚਾਰ ਦਿਨ ਹੱਲਾ ਗੁੱਲਾ ਕਹਿੰਦੇ ਸੀ।
ਵੀ ਉਹ ਰੌਲਾ ਹੀ ਆ ਮਾੜਾ ਮੋਟਾ।
ਹਾਂ। ਤੇ ਅੱਛਾ। ਫਿਰ ਆਪਾਂ ਆ ਹੀ ਜਾਣਾ।
ਫਿਰ ਉਹ ਇਹੋ ਜਿਹਾ ਆਉਣਾ ਹੋਇਆ। ਉਹ ਰਾਹ 'ਚ ਹੀ ਮਾਰੇ ਗਏ।
ਓਹੋ। ਉਹ ਵੀ ਪਤਾ ਤਾਂ ਲੱਗਦਾ ਨਹੀਂ ਹੋਣਾ, ਖਬਰਾਂ ਖੁਬਰਾਂ ਹੁੰਦੀਆਂ ਨੇ, ਬਸ ਸੁਣਦੇ ਹੀ ਹੋਵੋਗੇ ਨਾ।
ਬਹੁਤ ਚਿਰ ਮਗਰੋਂ ਪਤਾ ਲੱਗਦਾ ਸੀ।
ਵੀ ਇੰਨਾ ਕੁਛ ਹੋਇਆ।
ਵੀ ਇੰਨੇ ਉਹ ਮਰ ਗਏ, ਫਲਾਨੇ ਮਰ ਗਏ। ਜਦੋਂ ਕੋਈ ਉੱਧਰੋਂ ਆਉਂਦਾ ਜਾਂਦਾ ਸੀ, ਉਦੋਂ ਦੱਸਦਾ ਸੀ।
ਅੱਛਾ। ਤੇ ਫੇਰ ਉਹ ਜਦੋਂ ਸਮਾਨ ਰੱਖ ਗਏ, ਉਦੋਂ ਬਾਅਦ ਚ?
ਉਦੋਂ ਬਾਅਦ ਚ ਫਿਰ ਸਾਰਾ ਘਰ ਕਹੀਆਂ ਨਾਲ ਪੱਟ ਕੇ ਉਹਦੇ ਵਿੱਚ ਸਿੱਟਿਆ।
ਕੀਮਤੀ ਸਮਾਨ ਸੀ?
ਕੀਮਤੀ ਸਮਾਨ ਹੀ ਸੀ, ਦੇਗਾਂ, ਤਾਂਬੇ ਦੀਆਂ ਦੇਗਾਂ।
ਤਾਂਬੇ ਦੇ?
ਤਾਂਬੇ ਦੀਆਂ।
ਅੱਛਾ।
ਤਾਂਬੇ ਦੇ ਉਹਨਾਂ ਦੇ ਭਾਂਡੇ ਸੀ ਮੁਸਲਮਾਨਾਂ ਦੇ ਜ਼ਿਆਦਾ।
ਠੀਕ ਆ।
ਜਾਂ ਕਾਂਸੀ ਜਾਂ ਤਾਂਬਾ।
ਅੱਛਾ।
ਇਹੀ ਭਾਂਡੇ ਜ਼ਿਆਦਾ ਸੀ।
ਅੱਛਾ।
ਉਹ ਸਾਰੇ ਸਾਡਾ ਵਿਹੜਾ ਪੱਟ ਪੱਟ ਕੇ ਦੱਬ ਤੇ।
ਵਿਹੜੇ 'ਚ ਦੱਬ ਗਏ?
ਹਾਂ।
ਨਹੀਂ, ਵਿਹੜੇ 'ਚ ਕਾਹਤੋਂ ਦੱਬ ਗਏ ਵੀ ਉਹ?
ਅਸੀਂ ਦੱਬੇ।
ਬਈ ਠੀਕ ਆ।
ਉਹ ਤਾਂ ਸਿੱਟ ਕੇ ਉੱਠ ਗਏ।
ਵੀ ਸਾਂਭ ਲਏ ਇਹਨਾਂ ਦੀ ਅਮਾਨਤ।
ਅਗਲਿਆਂ ਦੀ ਅਮਾਨਤ ਹੈ। ਮਿਲਟਰੀ ਵਾਲੇ ਆਏ, ਉਹ ਕਹਿਣ ਇੱਥੇ ਸਮਾਨ ਆਇਆ। ਅਸੀਂ ਕਿਹਾ ਵੇਖ ਲਓ, ਜਿਹੜਾ ਜਿੰਨਾ ਕੁ ਬਾਹਰ ਰਹਿ ਗਿਆ ਉਹ ਲੈ ਚੁਕਾ ਕੇ ਲੈ ਗਏ।
ਅੱਛਾ, ਸਮਾਨ ਉਹ ਮਿਲਟਰੀ ਆ ਕੇ ਸਮਾਨ ਵੇਂਹਦੀ ਸੀ ਉਹਨਾਂ ਦਾ? ਹਾਂ। ਉਹ ਜ਼ਬਤ ਕਰਦੀ ਸੀ?
ਹਾਂ।
ਲੈ ਵੀ ਗਏ ਸੀ ਸਮਾਨ ਫਿਰ?
ਲੈ ਵੀ ਗਏ ਸੀ।
ਅੱਛਾ। ਤੇ ਬਚਿਆ ਵੀ ਰਹਿ ਗਿਆ?
ਹਾਂ।
ਫਿਰ ਉਹ ਲੈਣ ਨਹੀਂ ਆਏ?
ਨਾ, ਲੈਣ ਕਿਹਨੇ ਆਉਣਾ ਸੀ?
ਤੇ ਉਹ ਤੁਹਾਡੇ ਪਿੰਡ ਰਹਿੰਦੇ ਸੀ ਮੁਸਲਮਾਨ?
ਜਿਹੜੇ ਪਿੰਡ ਰਹਿੰਦੇ ਸੀ, ਉਹ ਤਾਂ ਦੱਸਦੇ ਬਹੁਤ ਛੇਤੀ ਮਾਰੇ ਗਏ, ਥੋੜ੍ਹੇ ਬਚੇ ਆ।
ਓਹੋ। ਹਾਂ। ਕਿੰਨੇ ਕੁ ਘਰ ਸੀ?
ਘਰ ਬਥੇਰੇ ਸੀ, ਬਾਹਲੇ ਮੁਸਲਮਾਨ ਸੀ, ਥੋੜ੍ਹੇ ਅਸੀਂ ਸੀ।
ਠੀਕ ਆ, ਸਿੱਖ ਥੋੜ੍ਹੇ ਸੀ।
ਥੋੜ੍ਹੇ ਸੀ।
ਤੇ ਕੋਈ ਭੇਦਭਾਵ ਨਹੀਂ ਸੀ?
ਨਾ।
ਮਗਰੋਂ ਪੈ ਗਿਆ ਹੈ।
ਹਾਂ।
ਲੋਕ ਭੋਲੇ ਸੀ ਉਦੋਂ।
ਭੋਲੇ ਬਹੁਤ।
ਤੁਹਾਨੂੰ ਕਿੰਨੇ ਕੁ ਚਿਰ ਬਾਅਦ ਪਤਾ ਲੱਗਾ ਵੀ ਉਹ ਮਾਰੇ ਗਏ?
ਇਹ ਤਾਂ ਜਦੋਂ ਟਿਕ ਟਕਾ ਹੋਇਆ ਤੇ ਉੱਧਰੋਂ ਇੱਕ ਦੋ ਬੰਦੇ ਆਏ, ਪਤਾ ਨਹੀਂ ਕਿਸ ਤਰ੍ਹਾਂ ਆਏ ਚੋਰੀਂ।
ਅੱਛਾ।
ਉਹਨਾਂ ਨੇ ਆ ਕੇ ਦੱਸੀਆਂ ਗੱਲਾਂ, ਤਾਂ ਪਤਾ ਲੱਗਿਆ।
ਅਖਬਾਰ ਸੀਗੇ?
ਅਖਬਾਰ ਤਾਂ ਸੀਗਾ। ਪਰ ਇੰਨਾ ਨਹੀਂ ਜਿੰਨਾ ਹੁਣ ਅਖਬਾਰਾਂ ਤੇ ਭੋਰਾ ਭੋਰਾ।
ਅੱਛਾ।
ਇੰਨਾ ਨਹੀਂ ਸੀ।
ਉਹ ਵੀ ਪਿੰਡ 'ਚ ਇੱਕ ਅੱਧੇ ਤੇ ਲੱਗਾ ਹੁੰਦਾ ਹੋਊਗਾ?
ਹਾਂ।
ਹੈਨਾ?
ਪਿੰਡ 'ਚ ਕਿੱਥੇ ਲੱਗਾ ਹੁੰਦਾ ਸੀ।
ਠੀਕ ਆ, ਅੱਛਾ।
ਇੱਕ ਜਿਵੇਂ ਮੁੱਲਾ ਹੁੰਦੇ ਆ ਮੁਸਲਮਾਨ, ਜਿਵੇਂ ਆਪਣਾ ਗ੍ਰੰਥੀ ਨੂੰ ਵੱਡਾ ਸਮਝਦੇ।
ਹਾਂ।
ਉਹੋ ਜਿਹਿਆਂ ਕੋਲੇ ਕੋਈ ਹੁੰਦੀ ਸੀ।
ਠੀਕ ਆ, ਖਬਰ ਆਉਂਦੀ।
ਹਾਂ।
ਫਿਰ ਉਹ ਸਾਰੇ ਹੀ ਜਾ ਵੜੇ ਸੀ ਕਿ ਰਹਿ ਵੀ ਗਏ ਸੀ?
ਰਹਿ ਗਏ ਸੀ, ਚੋਰੀਂ ਲੁਕਾ ਲੁਕੂ ਕੇ ਕੁਛ ਰੱਖ ਲਏ ਸੀ ਬੰਦੇ।
ਠੀਕ ਆ।
ਜਿਹੜੇ ਬਾਹਲੇ ਪਿਆਰ ਵਾਲੇ ਸੀ।
ਅੱਛਾ।
ਹਾਂ, ਉਹ ਸਾਡੇ ਵਰਗਿਆਂ ਦੇ ਘਰੇ ਰਹਿ ਪਏ ਸੀ।
ਅੱਛਾ।
ਇੱਕ ਮੁੰਡੇ ਦਾ ਨਾਂ ਫਜਲਾ ਸੀ।
ਫਜਲਾ?
ਫਜਲਾ।
ਅੱਛਾ।
ਉਹ ਕਹਿੰਦਾ, ਮੈਂ ਨਹੀਂ ਬਾਪੂ ਜਾਣਾ। ਰਹਿ ਪਿਆ।
ਹਾਂ।
ਰਹਿ ਪਿਆ ਤੇ ਜਦੋਂ ਫਿਰ ਉਹਨੇ ਪਤਾ ਲੱਗਿਆ ਵੀ
ਕਿੰਨਾ ਪਿਆਰ ਹੋਊਗਾ, ਸੋਚ ਕੇ ਵੇਖੋ।
ਫਲਾਨਾ ਵੀ ਹੈਗਾ, ਫਲਾਨਾ ਹੈ ਨਹੀਂ। ਫੇਰ ਉਹ ਵਿਚਾਰਾ ਕਹਵੇ ਵੀ ਮੈਂ ਉੱਥੇ ਜਾਵਾਂ ਤਾਂ ਵੇਖਾਂ। ਫੇਰ ਕਿੱਥੇ ਜਾਣਾ ਸੀ?
ਤੇ ਉਹ ਫਿਰ ਦੂਜਾ ਭੇਸ ਬਦਲ ਕੇ ਰਹਿੰਦੇ ਸੀ ਫਿਰ?
ਹਾਂ।
ਹੈਨਾ?
ਹਾਂ।
ਤੇ ਉਹ ਜਿਵੇਂ ਹੁਣ ਆਪਣੇ ਗੁਰਦੁਆਰੇ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਗੁਰਦੁਆਰੇ ਬਣੇ ਆ, ਤੇ ਫਿਰ ਉਹਨਾਂ ਦੀਆਂ ਬਣੀਆਂ ਸੀ ਮਸਜਿਦਾਂ ਪਹਿਲਾਂ?
ਪਹਿਲਾਂ ਤਾਂ ਬਣੀਆਂ ਸੀ।
ਅੱਛਾ।
ਮਗਰੋਂ ਤਾਂ ਤੈਨੂੰ ਪਤਾ ਹੀ ਹੈ, ਜਦੋਂ ਰਾਜ ਹੀ ਉਲਟ ਗਏ।
ਬਹੁਤ ਚਿਰ ਫਿਰ ਸਹਿਮੇ ਰਹੇ ਹੋਵੋਗੇ ਤੁਸੀਂ। ਬਹੁਤ ਚਿਰ ਫਿਰ ਡਰ ਲੱਗਦਾ ਰਿਹਾ ਹੋਊਗਾ ਵੀ ਖਣੇ ਕੀ ਕੀ ਹੋ ਗਿਆ।
ਬਹੁਤ ਚਿਰ।
ਆਪਣੇ ਵੀ ਬਹੁਤ ਮਾਰੇ ਗਏ ਸੀ।
ਜਨਾਨੀਆਂ ਦੀ ਛਾਤੀ ਵੱਢਤੀ।
ਓਹੋ।
ਗੱਡੀਆਂ ਚੋਂ ਖਿੱਚ ਖਿੱਚ ਕੇ ਛਾਤੀ ਵੱਢਤੀ। ਤੇ ਉਹ ਜਦੋਂ ਗੱਡੀ ਚੋਂ ਵੇਖੀਆਂ ਤੇ ਉਹ ਫਿਰ ਆਪਣੇ ਵੀ ਕਹਿੰਦੇ, ਅਸੀਂ ਵੀ ਵੱਢਾਂਗੇ।
ਹਾਂ।
ਫਿਰ ਉਹਨਾਂ ਨੇ ਵੀ, ਫਿਰ ਲੜਾਈਆਂ 'ਚ ਕੀ ਬਚਦਾ? ਬੁਰੇ ਹਾਲ।
ਗੁੰਮਰਾਹ ਪ੍ਰਚਾਰ ਕਰਤਾ ਸਰਕਾਰਾਂ ਨੇ, ਇੱਕ ਦੂਜੇ ਨਾਲ ਲੜਾਤਾ।
ਹਾਂ।
ਹੈਨਾ?
ਆਹ।
ਜਦੋਂ ਗੱਲ ਜੀ ਚਿੱਤ ਰੋਕ ਲਿਆ ਕਰ ਵਿੱਚੋਂ।
ਕੱਪੜੇ ਸਿਉਣ ਵਾਲੀ ਮਸ਼ੀਨ ਵਿੱਚੇ ਗਾਜ, ਵਿੱਚੇ ਕੈਂਚੀ।
ਹਾਂ।
ਮੇਰਾ ਚਾਚਾ ਕਹਿੰਦਾ, "ਮਹਿੰਦਿਆ।" ਮੈਂ ਕਿਹਾ, "ਹਾਂ।" ਕਹਿੰਦਾ, "ਮਸ਼ੀਨ ਬੜੀ ਵਧੀਆ ਸੀ, ਮੈਂ ਵੇਖ ਕੇ ਛੱਡਿਆ।" ਹਾਏ।
ਪਾਣੀ ਸੁੱਕੀ ਸੀ ਨਹਿਰ? ਅੱਛਾ, ਉਦੋਂ ਬਾਅਦ ਚ?
ਪਥੇਲ ਤੇ।
ਉਦੋਂ ਬਾਅਦ ਚ ਉਹ ਜਿਹੜੀ ਹੁਣ ਵੀ ਆ, ਉਹੀ ਆ ਨਹਿਰ, ਉਹੀ?
ਉਹੀ।
ਅੱਛਾ।
ਤੇ ਮੈਂ ਕਿਹਾ, ਮੈਂ ਤਾਂ ਤੇਰੇ ਨਾਲ ਗੁੱਸੇ ਆਂ ਚਾਚਾ। ਚਾਚਿਆਂ ਨਾਲ ਪਿਆਰ ਬਹੁਤ ਸੀ ਮੇਰਾ।
ਹਾਂ।
ਤੇ ਕਹਿੰਦਾ, "ਫਿਰ ਦੱਸ ਮੈਨੂੰ ਕੀ ਖਵਾਏਂਗੀ?"
ਹਾਂ।
ਮੈਂ ਕਿਹਾ, "ਦੱਸ ਕੀ?" ਕਹਿੰਦਾ, "ਖੰਡ ਘਿਓ ਨਾਲ ਰੋਟੀ ਖਾਊਂਗਾ।" ਮੈਂ ਕਿਹਾ, "ਚੰਗਾ।" ਉਹ ਖੰਡ ਘਿਓ ਹੀ ਵੱਡੀ ਚੀਜ਼ ਸੀ।
ਅੱਛਾ, ਨਾਲੇ ਘਰੇ ਸੀ?
ਹਾਂ, ਤੇ
ਕਿ ਖੰਡ ਨਹੀਂ ਸੀ ਘਰੇ?
ਸਭ ਕੁਝ ਘਰੇ ਸੀ।
ਹਾਂ।
ਵੀ ਖੰਡ ਘਿਓ।
ਗੁੜ ਜ਼ਿਆਦਾ ਹੁੰਦਾ ਸੀ ਘਰੇ ਨਾ।
ਦੇਸੀ।
ਹਾਂ।
ਦੇਸੀ ਖੰਡ ਜਿਹੜੀ ਹੁੰਦੀ, ਉਹਦੇ 'ਚ ਘਿਓ ਪਾ ਕੇ।
ਹਾਂ। ਅੱਛਾ।
ਕੌਲਾ ਭਰ ਕੇ ਰੱਖੀਂ ਆਂਹਦਾ।
ਠੀਕ ਆ।
ਮੈਂ ਕਿਹਾ, "ਚੰਗਾ।" ਐਵੇਂ ਕੀਤੀ। ਫਿਰ ਖਵਾਇਆ ਉਹਨੂੰ। ਆਂਹਦਾ, "ਮੈਂ ਹੁਣੇ ਮਸ਼ੀਨ ਚੱਕ ਕੇ ਲਿਆਉਣਾ।"
ਅੱਛਾ।
ਮਸ਼ੀਨ ਕੱਪੜਿਆਂ ਵਾਲੀ।
ਉਹ ਟਿਕ ਟਕਾ ਤੋਂ ਬਾਅਦ ਦੀ ਗੱਲ ਆ ਇਹ?
ਟਿਕ ਟਕਾ ਉਦੋਂ
ਮਾੜਾ ਮੋਟਾ ਸੀਗਾ।
ਹਾਂ।
ਨਹੀਂ ਤੇ ਉਹ ਸਿੱਟ ਗਏ ਸੀ ਕੋਈ?
ਹੋਰ।
ਕੋਈ ਜਾਨ ਜੂਨ ਬਚਾਉਣ ਮਾਰੇ ਭੀੜਾਂ ਪਈਆਂ।
ਸਿੱਟ ਕੇ ਭੱਜ ਗਏ।
ਤੇ ਮਸ਼ੀਨ ਕੱਪੜਿਆਂ ਵਾਲੀ ਉਹਨਾਂ ਟਾਈਮਾਂ 'ਚ ਤਾਂ ਫਿਰ ਹੋਣੀ ਨਹੀਂ ਕਿਸੇ ਕੋਲ, ਵਿਰਲੀ ਵਿਰਲੀ ਹੁੰਦੀ ਆ।
ਸਿੰਗਰ, ਉਹਨੂੰ ਸਿੰਗਰ, ਵਧੀਆ ਨੂੰ ਸਿੰਗਰ ਕਹਿੰਦੇ ਸੀ ਉਦੋਂ।
ਅੱਛਾ।
ਮੇਰੇ ਕੋਲੇ ਬਹੁਤ ਚਿਰ ਰਹੀ ਉਹ ਮਸ਼ੀਨ।
ਸੀ ਇਹਨਾਂ ਵਰਗੀ ਹੀ?
ਬਹੁਤ ਵਧੀਆ ਮਸ਼ੀਨ ਸੀ।
ਅੱਛਾ।
ਹਾਂ।
ਤੇ ਕੱਪੜੇ ਫਿਰ ਸਿਉਣੇ ਆਉਂਦੇ ਸੀ?
ਨਾ।
ਹਾਂ।
ਹੱਥਾਂ ਨਾਲ ਮਾਂ ਮੇਰੀ ਕੱਚਾ ਕਰ ਦਿੰਦੀ ਸੀ, ਆਹ ਉਂਗਲ 'ਚ ਮੋਰੀਆਂ ਐ ਹੋ ਜਾਣੀਆਂ ਸੂਈ ਧੱਕਦੀ ਦੇ।
ਅੱਛਾ।
ਖੱਦਰ ਪਾਉਂਦੇ ਸੀ ਦੇਸੀ।
ਹਾਂ।
ਆਹ ਹੈ ਨਹੀਂ ਸੀ ਮਲਮਲ ਜਾਂ ਲੱਠਾ ਜਾਂ ਕੁਛ।
ਕੱਪੜੇ?
ਕੱਪੜੇ।
ਇੰਨਾ ਫਰਕ ਪੈ ਗਿਆ ਇੰਨੇ 'ਚ ਹੀ?
ਮੈਂ ਕਿਹਾ, "ਵੇਖ ਚਾਚਾ ਮੇਰੀਆਂ ਉਂਗਲਾਂ, ਬੇਬੇ ਮੈਥੋਂ ਐਂ ਸੂਈ ਨਾਲ ਸਵਾਉਂਦੀ ਐ।"
ਅੱਛਾ, ਜਦੋਂ ਮਸ਼ੀਨ ਨਹੀਂ ਸੀ ਤਾਂ ਸੂਈ ਨਾਲ ਸਿਉਂਤੇ ਹੀ ਪਾਉਂਦੇ ਸੀ ਲੋਕ?
ਹਾਂ।
ਕਮਾਲ ਹੋ ਗਈ।
ਹਾਂ, ਸੂਈ।
ਸੂਈ ਨਾਲ ਸਿਉਂਤੇ ਲੋਕ ਕੱਪੜੇ ਪਾਉਂਦੇ ਰਹੇ ਆ।
ਹਾਂ।
ਉਦੋਂ 47 ਤੋਂ ਬਾਅਦ, ਉਦੋਂ ਜਦੋਂ ਤੁਹਾਨੂੰ ਸੁਰਤ ਆ, ਮਤਲਬ 15, ਹਾਂ।
ਮੇਰੀ ਮਾਂ ਨੇ ਕਾਫੀ ਸਾਰਾ ਸੂਤ ਕੱਤਿਆ ਚਰਖੇ ਨਾਲ। ਕਹਿੰਦੀ, "ਇਹਨਾਂ ਦੀਆਂ ਪੱਗਾਂ ਬਣਾਉਣੀਆਂ, ਮੋਟੇ ਖੱਦਰ ਦੀਆਂ ਬੰਨ੍ਹਦੇ ਆ।"
ਅੱਛਾ।
ਬਰੀਕ ਖੱਦਰ।
ਨਹੀਂ, ਕੱਪੜਾ ਵੀ ਘਰੇ ਤਿਆਰ ਕਰਦੇ ਸੀ?
ਕੱਪੜਾ।
ਖੱਦਰ।
ਘਰੇ ਨਹੀਂ, ਜੁਲਾਹੇ।
ਉਹ ਕੱਪੜਾ ਤਿਆਰ ਕਰਦੇ ਸੀ?
ਹਾਂ।
ਅੱਛਾ।
ਉਹ ਕੱਪੜਾ ਤਿਆਰ ਕਰਦੇ ਸੀ, ਉਹਦੀਆਂ ਪੱਗਾਂ ਬੰਨ੍ਹਦੇ ਸੀ।
ਅੱਛਾ।
ਬਰੀਕ ਕੱਤੇ ਹੋਏ ਦੀਆਂ।
ਪੱਗਾਂ?
ਪੱਗਾਂ। ਉਦੋਂ ਮਲਮਲ ਨਾ ਲੱਠਾ ਨਹੀਂ ਸੀ।
ਅੱਛਾ।
ਹਾਂ।
ਗੱਲ ਉਦੋਂ ਹੋਰ ਮਤਲਬ ਕੋਈ ਯਾਦ ਹੋਵੇ?
ਹੋਰ ਆਏਂ ਆ, ਇੱਕ ਮੁੰਡਾ ਮੰਗਣਾ ਕਰਾ ਜਾਂਦਾ ਸੀ।
ਅੱਛਾ।
ਉਹ ਜਾਣੀ ਆ ਕੇ ਸਾਡੇ ਪੈ ਗਿਆ।
ਅੱਛਾ।
ਤੇ ਅਸੀਂ ਕਿਹਾ ਵੀ ਆਹ ਬੰਦਾ ਕਿਹਾ।
ਮੰਗਣਾ ਕਰਾ ਕੇ ਆਇਆ ਸੀ?
ਹੈਂ?
ਮੰਗਣਾ ਕਰਾਇਆ ਸੀ ਉਹਦਾ?
ਮੰਗਣਾ ਕਰਾਇਆ ਸੀ ਤੇ ਉਹ ਛੁੱਟੀ ਜਦੋਂ ਆਇਆ, ਉਦੋਂ।
ਫੌਜ ਚੋਂ?
ਫੌਜ ਚ ਸੀ, ਪਤਾ ਨਹੀਂ ਕਿਹੜੇ ਮਹਿਕਮੇ ਚ ਸੀ।
ਅੱਛਾ।
ਆ ਕੇ ਉਹਨੇ ਹੋਰ ਘਰੇ ਕਰਾ ਲਿਆ।
ਅੱਛਾ।
ਉਹ ਕੁੜੀ ਨੂੰ ਵਿਆਹਿਆ ਨਹੀਂ, ਹੋਰ ਘਰੇ ਕਰਾ ਲਿਆ।
ਅੱਛਾ।
ਤੇ ਉਹ ਫਿਰ ਨਾ, ਜਦੋਂ ਉਹਨਾਂ ਦੇ ਘਰਦਿਆਂ ਨੂੰ ਪਤਾ ਲੱਗਿਆ, ਉਹ ਕਹਿੰਦੇ, "ਮੁੰਡਾ ਫੜੀਏ।" ਉਹ ਸਾਡੀ ਕਪਾਹ ਚ ਆ ਕੇ ਪੈ ਗਿਆ, ਲੁਕ ਗਿਆ।
ਨਹੀਂ, ਉਹ ਮੁੰਡਾ ਮੁਸਲਮਾਨਾਂ ਦਾ ਹੀ?
ਨਹੀਂ। ਹੈਂ? ਦੂਜਾ ਹੀ ਸੀ।
ਅੱਛਾ।
ਤੇ ਜਦੋਂ ਲੁਕ ਗਿਆ ਤੇ ਉਹ ਲੱਗ ਗਏ ਭਾਲਣ। ਤੇ ਭਾਲਣ ਲੱਗਿਆ ਤੇ ਭਾਲ ਲਿਆ। ਭਾਲ ਲਿਆ, ਫਿਰ ਉਹਨਾਂ ਨੇ ਬੇਟਾ ਮਾਰਤਾ।
ਅੱਛਾ।
ਉੱਥੇ ਹੀ ਮਾਰਤਾ।
ਇੰਨੀਆਂ ਅਣਖਾਂ ਸੀ
ਐਡਾ ਜ਼ੁਲਮ ਹੋਇਆ, ਸਿਰ ਸਾਡੇ ਲੱਗ ਗਿਆ।
ਅੱਛਾ।
ਵੀ ਇਹਨਾਂ ਦੇ ਕਪਾਹ 'ਚ ਬੰਦਾ ਮਾਰ ਕੇ ਸਿੱਟਿਆ ਇਹਨਾਂ ਨੇ।
ਕਪਾਹ 'ਚ? ਅੱਛਾ।
ਜਦੋਂ ਫਿਰ ਪੁੱਛ ਗਿੱਛ ਕੀਤੀ ਤੇ ਦੱਸਿਆ ਵੀ ਇਹ ਤਾਂ ਆਹ ਕੰਮ ਕਰਦਾ ਸੀ। ਤੀਜਾ ਮੰਗਣਾ ਕਰਾ ਗਿਆ, ਟੂਮਾਂ ਨਾਲ ਹੱਥ ਪਾ ਭਰਾ ਜਾਂਦਾ ਸੀ ਤੇ ਫਿਰ ਚਲਿਆ ਜਾਂਦਾ ਸੀ ਨੌਕਰੀ ਤੇ।
ਅੱਛਾ।
ਤੇ ਉਹਨੇ ਫਿਰ جدوں آہ دسی اوہدی کہانی، فیر اوہناں نے مارتا۔ اچھا۔ مارتا تاں ساڈے سر لگا۔
فیر؟
فیر جدوں پچھ گچھ کیتی، ایہہ تاں آہ گل سی۔ فیر سانوں چھڈیا۔
اچھا، کیراں تاں بھڑتھو پے گیا۔
بھڑتھو پے گیا۔ ایہو جیہے حال ہوندے رہے۔ جرمن چوں آؤندا سی۔
باہروں آیا سی؟ اچھا، اودوں وی لوک باہر بوہر جاندے سی؟
بڑے۔
اودوں؟
ہاں۔
اودوں وی پر ایں تاں نہیں جاندے ہونے جیویں ہن لوکاں نے دمب چکیا۔
ہن نہیں۔
ہن تاں کہندے گل ای نہیں باہر توں بناں۔
ہاں۔
تے اودوں سادھن سودھن کیویں سیگے؟
ہیں؟
سادھن کنے کو سی، کاراں گڈیاں؟
نہ، نہ، نہ۔
ہاں۔
کوئی سادھن نہیں سی۔
سکوٹر؟
سکوٹر وی ہے نہیں سی۔
اچھا۔ سائیکل؟
سائیکل وی مگروں چلیا آ سیگے، کی ایہنوں کہندے آ؟
گڈے؟
ہاں، گڈے۔
نہیں۔
گڈیاں۔
سائیکل تہاڈے سرت دے وچ ہے نہیں سی پہلاں؟
نہ۔
کسے پنڈ چ اک ادھے تکڑے بندے کولے کہ نہیں؟
ہاں، نہیں۔
اچھا۔
بعد چ، کافی چر بعد چ ہوئے آ۔
سائیکل؟ اچھا، گڈے ای سی بس؟
گڈا تے گڈیاں، گڈا، ریڑھے۔
ہاں۔
لکڑ دے۔
ہاں۔
ایہہ سی۔
ٹائر وی لکڑ دے سی اوہناں دے؟ ہیں؟ کہ ربڑ دے سی ٹائر؟
نہ۔
لکڑ دے؟ ویکھ لا یار، ہیں؟ اچھا، تے براتاں وی گڈیاں تے؟
ہاں۔ میری آپدی گڈے تے گئی اے۔
اچھا۔
ہور اوہ صندوق دا شیشہ نہیں ویکھیا بھجا؟
ہاں۔
توں چڑھ گیا جدوں لے کے آؤندے سی۔
اچھا۔
ویاہ کے لئی آؤندا سی مینوں۔
ہاں۔
اوہ تول دے وچ شیشہ اڑ گیا۔ دسویں پاتشاہ دی فوٹو سی اوہدے چ۔
اچھا۔
اوہ اڑ گیا تے اوہ ٹٹ گیا۔
بہت دکھ لگا اوہ۔
ہاں۔
اچھا، تے برات کنی کو لے گئے سی؟
کوئی برات نہیں سی۔
ہاں۔
اک تاں وچولا، ماما، اک ہور کون ہوندا؟
پھپھڑ۔
ہاں، بس تن چار بندے۔
اچھا۔
تیرا باپو جی، ساڈی سوات ہوندی سی نیویں، جیویں رسوئی اے۔ آہ تاں ہن برابر ای اے نا۔ اوہ نیویں سی۔ اوہدے تے اوہدا منجا ڈاہ تا۔ کولے ای ساڈے منجے۔ تے ایہدے کولے پکھی تے پگ لاہ کے ایہنے نا، اوہ کہنا، اوہ پگ نہیں لاہی دی جنا چر آنند نہ ہون۔ 4 وجے آپاں آنند کارج کر لینے۔
تڑکے؟
تڑکے 4 وجے کردے۔ تے ہاں، تے کہندا، نہیں، مینوں بہت گرمی لگدی اے۔
سارے ای؟
تے پکھی کولے، پکھی دا جھل مارے۔ پگ پاوے تے رکھتی۔
اچھا۔
سرھوں پھلی پگ بنھدے سی، آہ رنگ جیہڑا۔ آہ۔
ਨਹੀਂ, ਹਾਂ। ਤੇ ਫਿਰ ਇੱਕ ਦਿਨ ਪਹਿਲਾਂ ਜਾਂਦੇ ਸੀ ਬਰਾਤ?
ਹਾਂ।
ਤੜਕੇ 4 ਵਜੇ ਆਨੰਦ ਕਾਰਜ ਕਰਕੇ?
ਹਾਂ।
ਅੱਛਾ।
ਰਾਤ ਅਗਲਿਆਂ ਦੇ ਘਰੇ ਰਹਿੰਦੇ ਸੀ।
ਮਰਿਆਦਾ ਸਮਝਦੇ ਸੀ।
ਹਾਂ।
ਹੈਨਾ?
ਹਾਂ।
ਹੁਣ ਤਾਂ 4 ਵਜੇ ਆਉਂਦੇ ਆ।
ਹਾਂ।
ਬੇਬੇ, ਤੁਸੀਂ ਇੰਨਾ ਜ਼ਿਆਦਾ ਫਰਕ ਵੇਖ ਲਿਆ ਵੀ ਉਸ ਟਾਈਮ ਸਾਈਕਲ ਵੀ ਹੈ ਨਹੀਂ ਸੀ।
ਹਾਂ।
ਹੈਂ, ਰੇਹੜੇ ਸੀ, ਤੇ ਹੁਣ ਤਾਂ ਜ਼ਮਾਨਾ ਹੀ ਇੰਸਟਾਗ੍ਰਾਮ, ਫੇਸਬੁੱਕ, ਹੁਣ ਕਹਿੰਦੇ AI ਆ ਗਿਆ।
ਹਾਂ।
ਤੁਸੀਂ ਉਦੋਂ ਸੋਚਿਆ ਸੀਗਾ ਵੀ ਐਂ ਫੋਨ ਤੇ ਗੱਲ ਹੋਊ?
ਨਾ, ਨਾ।
ਕੰਮ ਹੀ ਸਾਰੇ ਐਂ ਹੀ ਹੋ ਜਾਣੇ ਆ।
ਨਾ।
ਉਹ ਤਾਂ ਤਾਰ ਵਾਲੇ ਵੀ ਨਹੀਂ ਹੋਣੇ ਫੋਨ।
ਨਾ।
ਤੇ ਹੁਣ ਸਾਰਾ ਕੁਛ ਐਂ ਹੀ ਹੋਈ ਜਾਂਦਾ। ਹੁਣ ਕਹਿੰਦੇ ਬੰਦਿਆਂ ਦੀ ਲੋੜ ਨਹੀਂ ਪੈਣੀ, ਬਹੁਤ ਥਾਵਾਂ ਤੇ ਤਾਂ ਬੰਦੇ ਨਹੀਂ ਕੰਮ ਕਰਦੇ, ਮਸ਼ੀਨਾਂ ਹੀ ਕੰਮ ਕਰਦੀਆਂ। ਹੁਣ ਰੋਬੋਟ ਕਹਿ ਦਿੰਦੇ ਆ।
ਹਾਂ।
ਉਹ ਸਾਰਾ ਕੁਝ ਭਰਿਆ ਹੁੰਦਾ ਜੇ ਉਹਨੂੰ, ਉਹ ਸਾਰਾ ਕੰਮ ਆਪੇ ਕਰਦੇ ਆ।
ਹਾਂ।
ਤੇ ਤੁਸੀਂ ਉਹ ਜ਼ਮਾਨੇ 'ਚ ਆ ਗਏ ਆ ਜਿਹੜੇ ਟਾਈਮ ਦੇ ਵਿੱਚ ਸਾਈਕਲ ਵੀ ਨਹੀਂ ਸੀਗੇ।
ਹਾਂ।
ਤਾਂ ਤੁਸੀਂ ਬਹੁਤ ਵੱਡਾ ਚੇਂਜ ਵੇਖ ਲਿਆ ਆਪਦੇ ਸੁਰਤ ਦੇ ਵਿੱਚ, ਹੈਨਾ?
100 ਸਾਲ ਕਿਹੜਾ ਥੋੜ੍ਹਾ ਹੈ?
ਹਾਂ।
100 ਸਾਲ ਦੀ ਉਮਰ।
ਬਦਲਾਅ ਬਾਹਲਾ ਆ ਗਿਆ। ਹੁਣ ਤਾਂ ਕੋਈ, ਉਦੋਂ ਤਾਂ ਬਜ਼ੁਰਗ ਕਹਾਣੀਆਂ ਸੁਣਾਉਂਦੇ ਸੀਗੇ ਆਪਦੇ ਬੱਚਿਆਂ ਨੂੰ।
ਹਾਂ। ਹਾਂ।
ਹੁਣ ਤਾਂ ਨਹੀਂ ਕੋਈ ਸਾਖੀਆਂ ਸੁਣਾਉਂਦਾ, ਤੇ ਬਹੁਤ ਸਾਖੀਆਂ ਸੁਣਾਉਂਦੇ ਸੀਗੇ।
ਹੈਂ?
ਸੁਣਦੇ ਸੀ, ਸਾਖੀਆਂ ਵੀ ਬਹੁਤ ਸੁਣਦੇ ਸੀ ਉਦੋਂ।
ਹਾਂ, ਸਾਖੀਆਂ ਬਥੇਰੀਆਂ ਸੁਣਦੇ ਸੀ, ਰੂਪ ਤੇ ਬਸੰਤ ਦੀ ਸੁਣਾਉਂਦੇ ਸੀ।
ਹਾਂ।
ਬੜੀ।
ਆਉਂਦੀ ਹੈ ਬੇਬੇ ਤੈਨੂੰ?
ਹਾਂ।
ਸਾਰੀ?
ਥੋੜ੍ਹੀ ਥੋੜ੍ਹੀ ਆਉਂਦੀ। ਭੁੱਲਦੀ ਜਾਂਦੀ ਹੈ।
ਬਹੁਤ ਮਸ਼ਹੂਰ ਸੀ ਉਹ।
ਬਹੁਤ।
ਹੁਣ ਤਾਂ ਬਸ ਬੱਚੇ ਫੋਨਾਂ ਤੇ ਲੱਗੇ ਆ।
ਹਾਂ।
ਹੋਰ ਕੋਈ ਘਟਨਾ ਉੱਥੇ ਉਦੋਂ ਹੋਈ ਹੋਵੇ?
ਤਾਂ ਬਹੁਤ ਘਟਨਾ ਹੋਈਆਂ। ਇੱਕ ਸਰਦਾਰ ਬੰਦੇ ਦੇ ਦੋ ਖੂਹ ਸੀ।
ਅੱਛਾ।
ਜੁੜਵੇਂ ਜੁੜਤ। ਉੱਥੇ ਚਲੇ ਗਏ ਸੀ ਵੀ ਇੱਥੇ ਰਾਤ ਪਈ ਆ। ਇੱਥੇ ਕੋਈ ਆ।
ਹਾਂ।
ਉੱਥੇ ਅਸੀਂ ਰੋਟੀਆਂ ਪਕਾਉਣੀਆਂ ਤੇ ਉੱਥੇ ਹੀ ਖਾਣੀਆਂ। ਤੇ ਫੇਰ ਜਦੋਂ ਇਹ ਗੜਬੜ ਦਾ ਮੌਕਾ ਲੰਘ ਗਿਆ,
ਹਾਂ,
ਫੇਰ ਅਸੀਂ ਘਰੀਂ ਆਏ।
ਤੇ ਜਿਹੜੀ ਉਹ ਚਾਚਾ ਨੇ ਕੁੜੀਆਂ ਨੂੰ ਛੱਡ ਆਈਏ?
ਹਾਂ। ਉਹ ਮੇਰਾ ਚਾਚਾ ਕਹਿੰਦਾ, ਬਈ ਆਪਾਂ ਕੁੜੀਆਂ ਨੂੰ ਛੱਡ ਆਈਏ ਜਨੇਰ।
ਹਾਂ,
ਜਨੇਰ ਉਹਨਾਂ ਦੇ ਨਾਨਕੇ ਸੀ।
ਅੱਛਾ।
ਵੀ ਉਹ ਪਿੰਡ ਵੱਡਾ ਹੈ, ਉੱਥੇ ਕੁੜੀਆਂ ਤਾਂ ਬਚ ਜਾਣਗੀਆਂ।
ਅੱਛਾ, ਆਬਾਦੀ ਵੱਧ ਸੀ ਸਿੱਖਾਂ ਦੀ?
ਹੈਂ?
ਸਿੱਖ ਵੱਧ ਸੀ ਇੱਥੇ ਜਨੇਰ?
ਹਾਂ।
ਕਿ ਵੈਸੇ ਹੀ ਆਬਾਦੀ ਦਾ ਚੱਕਰ ਸੀ?
ਨਹੀਂ, ਵੈਸੇ ਹੀ ਪਿੰਡ ਵੱਡਾ ਸੀ।
ਅੱਛਾ।
ਤੇ ਬਈ ਇੱਥੇ ਕੁੜੀਆਂ ਨੂੰ ਜਨੇਰ ਛੱਡ ਆਈਏ।
ਅੱਛਾ, ਵੀ ਉੱਥੇ ਡਰ ਸੀ ਕੋਈ ਆਪਦੇ ਪਿੰਡ? ਅੱਛਾ।
ਵੀ ਕੁੜੀਆਂ ਆਪਣੇ ਕੋਲੋਂ ਖੋਹ ਕੇ ਲੈ ਜਾਣਗੇ ਮੁਸਲਮਾਨ।
ਅੱਛਾ।
ਕਾਫਲਾ ਭਰਿਆ ਜਾਂਦਾ ਸੀ ਰਾਹ ਸਾਡਾ।
ਅੱਛਾ।
ਮਿਲਕ ਹੈ ਨਾ ਪਿੰਡ।
ਸੁਣਿਆ ਹੀ।
ਉਹ ਜਾਂਦਾ।
ਅੱਛਾ।
ਵੇਖੀ ਤੇ ਪਾਣੀ, ਅਸੀਂ ਦੋ ਭੈਣਾਂ ਸੀ।
ਅੱਛਾ।
ਇੱਕੋ ਪਰ ਕੇ ਏਡੇ ਏਡੇ ਉਹਨਾਂ ਦੇ ਕੋਲੇ। ਉਹ ਆ ਕੇ, "ਭੈਣ ਜੀ, ਸਤਿ ਸ੍ਰੀ ਅਕਾਲ, ਭੈਣ ਜੀ, ਸਤਿ ਸ੍ਰੀ ਅਕਾਲ," ਐਂ ਕਰਕੇ ਜਾਣ ਸਾਨੂੰ। ਇਹ ਹਾਲ।
ਉਹ ਇੱਕ ਮੈਸੇਜ ਦੇਣਾ ਚਾਹੁੰਦੇ ਸੀ ਵੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਹਾਂ।
ਵੀ ਚੰਗੇ ਵੀ ਹੁੰਦੇ ਵਿੱਚ, ਮਾੜੇ ਵੀ ਹੁੰਦੇ ਆ।
ਮਾੜੇ ਵੀ ਹੁੰਦੇ। ਉਹਨਾਂ ਨੂੰ ਆਪਦਾ ਡਰ ਸੀ। ਹਾਂ। ਸਾਨੂੰ ਆਪਦਾ ਡਰ ਸੀ। ਹਾਂ। ਪਰ ਸਾਡਾ ਤਾਂ ਵਾਲ ਵਾਲ ਬਚ ਗਏ।
ਨਹੀਂ, ਫੇਰ ਛੱਡ ਕੇ ਨਹੀਂ ਆਂਦਾ ਕੁੜੀਆਂ ਨੂੰ ਉੱਥੇ? ਤੁਸੀਂ ਕਹਿੰਦੇ ਤੁਹਾਨੂੰ ਛੱਡ ਕੇ।
ਹਾਂ।
ਕਾਹਤੋਂ?
ਕਹਿੰਦੇ ਨਹੀਂ। ਜਦੋਂ ਚੌਹਾਂ ਭਰਾਵਾਂ ਨੇ ਅਰਦਾਸ ਕੀਤੀ, ਹਾਂ, ਵੀ ਅਸੀਂ ਸਹੀ ਸਲਾਮਤ ਸਾਰੇ ਰਹੀਏ, ਹਾਂ, ਤੇ ਤੇਰਾ ਪਾਠ ਕਰਾਵਾਂਗੇ ਉਸ ਤੋਂ ਬਾਅਦ। ਫੇਰ ਵੇਖ ਲਾ ਬੇਟਾ, ਥੋੜ੍ਹੇ ਜਿਹੇ ਦਿਨ ਜਦੋਂ ਲੰਘ ਗਏ ਨਾ, ਫੇਰ ਉਹਨਾਂ ਨੂੰ ਪ੍ਰਤੱਖ ਮਿਲਿਆ। ਅੱਛਾ। ਤੇ ਯਾਦ ਭੁੱਲ ਗਿਆ। ਉਦੋਂ ਨੱਕ ਰਗੜਦੇ ਸੀ। ਪਾਠ ਰੱਖਿਆ ਹੀ ਨਹੀਂ। ਉਦੋਂ ਹੀ ਰਖਾਇਆ ਫਿਰ।
ਨਹੀਂ, ਤੇ ਉਹ ਕੁੜੀਆਂ ਨੂੰ ਤੁਸੀਂ ਕਹਿੰਦੇ ਸੀ ਵੀ ਅਖੇ ਕੁੜੀਆਂ ਨੂੰ ਛੱਡਣ ਨਹੀਂ ਜਾਣਾ, ਹੱਥੀਂ ਕਿਉਂ ਮਾਰਨੀਆਂ, ਫਿਰ ਆਪਾਂ ਨਾਲ ਮਰਾਂਗੇ, ਉਹ ਕਿਵੇਂ ਸੀ ਗੱਲ?
ਉਹ ਇਉਂ ਸੀ ਵੀ ਕੁੜੀਆਂ ਖੋਹ ਕੇ ਜਦੋਂ ਲੈ ਜਾਣਗੇ, ਹਾਂ, ਤੇ ਫਿਰ ਆਪਾਂ ਨੂੰ ਮਾਰਨਗੇ ਤੇ ਫੇਰ ਹੀ ਜਾਣਗੇ।
ਫੇਰ ਹੀ ਜਾਣਗੇ। ਹਾਂ।
ਐਂ ਫਿਰ ਸਲਾਹ ਜਦੋਂ ਕੀਤੀ ਵੀ ਨਾ, ਇਹ ਕੰਮ ਨਹੀਂ ਕਰਨਾ। ਕੁੜੀਆਂ ਨੂੰ ਨਾਲ ਹੀ ਰੱਖਣਾ ਤੇ ਅਰਦਾਸ ਬੇਨਤੀ ਕਰੀਏ। ਕੋਠੇ ਤੇ ਚੜ੍ਹ ਕੇ ਅਰਦਾਸ ਬੇਨਤੀ ਕੀਤੀ ਵੀ ਸਾਰਾ ਟੱਬਰ ਅਸੀਂ ਸਹੀ ਸਲਾਮਤ ਰਹਿ ਜਾਈਏ, ਅਸੀਂ ਤੇਰੇ ਚਰਨ ਪਵਾਈਏ ਫਿਰ ਬਾਬਾ ਜੀ। ਉਸ ਤੋਂ ਬਾਅਦ ਫਿਰ ਅਸੀਂ ਪਾਠ ਕਰਾਇਆ।
ਤੇ ਫੇਰ ਉਹ ਹਥਿਆਰ ਵੀ ਰੱਖੇ ਫਿਰ ਕੋਲੇ ਕੋਈ?
ਹਥਿਆਰ ਵੀ ਸੀਗੇ ਮਾੜੇ ਮੋਟੇ।
ਡਾਂਗਾਂ ਸੋਟੀਆਂ ਕਿ ਹੋਰ ਵੀ ਕੁਛ ਸੀ?
ਇਹੋ ਹੀ ਕੁਛ। ਹੋਰ ਕਿੱਥੇ ਹਥਿਆਰ ਸੀ।
ਠੀਕ ਆ। ਹਾਂ। ਚਲੋ ਵੀ ਆਹ ਤਾਂ ਠੀਕ ਆ, ਤੁਸੀਂ ਥੱਕ ਵੀ ਗਏ ਹੋਵੋਗੇ। ਤੁਹਾਡਾ ਬਹੁਤ ਧੰਨਵਾਦ। ਫੇਰ ਆਪਾਂ ਅਗਲੇ ਪਾਰਟ ਦੇ ਵਿੱਚ ਬਾਕੀ ਗੱਲ ਕਰਾਂਗੇ। ਠੀਕ ਆ, ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ।